ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, Farmer's Welfare Hub ਦੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਤੰਦਰੁਸਤ ਤੇ ਸਿਹਤਮੰਦ ਹੋਵੋਗੇ। ਕਿਸਾਨ ਵੀਰੋ, ਗੱਲ ਕਰਦੇ ਹਾਂ ਝੋਨੇ ਦੇ ਮੰਡੀ ਰੇਟਾਂ ਦੀ ਤੇ ਬਾਸਮਤੀ ਦੇ ਐਕਸਪੋਰਟ ਰਿਲੇਟਡ ਇੱਕ ਨਵੀਂ ਖਬਰ ਜੋ ਨਿਕਲ ਕੇ ਸਾਹਮਣੇ ਆਈ ਹੈ ਕਿ ਜੋ ਈਰਾਨ ਹੈ ਉਹ ਜੋ ਬਾਸਮਤੀ ਦਾ ਇੰਪੋਰਟ ਹੈ ਉਹ ਖੋਲ੍ਹ ਸਕਦਾ ਤੇ ਇੰਡੀਆ ਦੇ ਚਾਵਲ ਦੀ ਡਿਮਾਂਡ ਉਹਨਾਂ ਵੱਲੋਂ ਕੀਤੀ ਜਾ ਸਕਦੀ ਹੈ। ਦਸ ਪੰਦਰਾਂ ਦਿਨਾਂ ਤੱਕ ਇਹ ਜੋ ਨਤੀਜਾ ਹੈ ਉਹ ਸਾਹਮਣੇ ਆ ਸਕਦਾ। ਸੋ ਈਰਾਨ ਜੋ ਲੋਕਲ ਬਾਸਮਤੀ ਉਹਨਾਂ ਦੀ ਹੈ, ਉਹਦਾ ਜਦੋਂ ਉਤਪਾਦਨ ਘੱਟ ਹੁੰਦਾ ਤਾਂ ਉਹ ਆਮ ਤੌਰ 'ਤੇ ਬਾਹਰੋਂ ਜੋ ਮਾਲ ਹੈ ਉਹ ਇੰਪੋਰਟ ਕਰਦਾ ਅਤੇ ਜਿਹਦੇ ਕਰਕੇ ਭਾਰਤ ਉਹਨਾਂ ਦੀ ਜੋ ਪਹਿਲੀ ਟੋਪ ਪ੍ਰਾਇਓਰਟੀ ਹੁੰਦੀ ਹੈ ਜਾਂ ਟੋਪ ਲਿਸਟ ਵਿੱਚ ਹੁੰਦਾ, ਜਿਸ ਤੋਂ ਉਮੀਦ ਇਹ ਲਾਈ ਜਾ ਰਹੀ ਹੈ ਕਿ ਦਸ ਪੰਦਰਾਂ ਦਿਨਾਂ ਤੱਕ ਜੋ ਐਕਸਪੋਰਟ ਹੈ ਉਹ ਇੰਡੀਆ ਵੱਲੋਂ ਉਹਦੇ ਵਿੱਚ ਤੇਜ਼ੀ ਆਏਗੀ ਅਤੇ ਨਾਲ ਦੀ ਨਾਲ ਜੋ ਲੋਕਲ ਬਾਜ਼ਾਰ, ਜੋ ਆਪਣਾ ਇੰਡੀਆ ਦੀ ਮਾਰਕੀਟ ਹੈ, ਉਹਦੇ ਵਿੱਚ ਝੋਨੇ ਦੇ ਰੇਟਾਂ ਵਿੱਚ ਥੋੜ੍ਹਾ ਬਹੁਤ ਉਛਾਲ ਦੇਖਣ ਨੂੰ ਮਿਲ ਸਕਦਾ। ਸੋ ਇੱਕ ਚੰਗੀ ਰਾਹਤ ਭਰੀ ਖਬਰ ਹੈ। ਸੋ ਕਿਸਾਨ ਜੋ ਰੇਟ ਵਧਣ ਦੀ ਉਮੀਦ ਲਾਈ ਬੈਠੇ ਨੇ, ਕਿਤੇ ਨਾ ਕਿਤੇ ਉਹ ਉਮੀਦ ਜੋ ਸਹੀ ਹੁੰਦੀ ਨਜ਼ਰ ਆ ਰਹੀ ਹੈ। ਸੋ ਹੁਣ ਜੋ ਆਪਾਂ ਮੌਕੇ 'ਤੇ ਰੇਟ ਚੱਲ ਰਹੇ ਨੇ ਉਹਨਾਂ ਬਾਰੇ ਚਰਚਾ ਕਰਦੇ ਹਾਂ। ਸਭ ਤੋਂ ਪਹਿਲੇ ਜਿਹੜੇ ਮੇਰੇ ਕਿਸਾਨ ਵੀਰ ਚੈਨਲ 'ਤੇ ਨਵੇਂ ਨੇ, ਕਿਰਪਾ ਕਰਕੇ ਰੈੱਡ ਬਟਨ ਪ੍ਰੈਸ ਕਰਕੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਇਹੀ ਵੀਡੀਓ ਜੇ ਤੁਸੀਂ ਫੇਸਬੁੱਕ ਪੇਜ ਤੇ ਦੇਖ ਰਹੇ ਹੋ ਤਾਂ ਪੇਜ ਨੂੰ ਵੀ ਲਾਈਕ ਤੇ ਫੋਲੋ ਕਰਨਾ ਨਾ ਭੁੱਲਿਓ। ਸੋ ਕਿਸਾਨ ਵੀਰੋ, ਸਭ ਤੋਂ ਪਹਿਲੇ ਗੱਲ ਕਰਦੇ ਹਾਂ ਮਾਨਸਾ ਮੰਡੀ ਦੀ। ਇੱਥੇ ਪੰਦਰਾਂ ਸੌ ਨੌ ਕੰਬਾਈਨ ਵਾਲਾ ਬੱਤੀ ਸੌ ਪੰਜਾਹ ਰੁਪਏ, ਅਠਾਰਾਂ ਸੰਤਾਲੀ ਉਨੱਤੀ ਸੌ ਸੱਤਰ ਰੁਪਏ, ਸਤਾਰਾਂ ਅਠਾਰਾਂ ਚੌਂਤੀ ਸੌ ਪਚੱਤਰ ਰੁਪਏ, ਚੌਦਾਂ ਸੌ ਇੱਕ ਚੌਂਤੀ ਸੌ ਪੰਜਾਹ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗਿਆ। ਬੁਢਲਾਡਾ ਮੰਡੀ ਅਠਾਰਾਂ ਪਚਾਸੀ ਛੱਤੀ ਸੌ ਪੰਜਾਹ ਰੁਪਏ, ਚੌਦਾਂ ਸੌ ਇੱਕ ਤੇਤੀ ਸੌ ਸੱਠ ਰੁਪਏ, ਸਤਾਰਾਂ ਅਠਾਰਾਂ ਚੌਂਤੀ ਸੌ ਸੱਤਰ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗਿਆ। ਉਸ ਤੋਂ ਬਾਅਦ ਬਟਾਲਾ ਮੰਡੀ ਗਿਆਰਾਂ ਇੱਕੀ ਹੱਥ ਵਾਲਾ ਤਰਤਾਲੀ ਸੌ ਸੱਤਰ ਰੁਪਏ, ਗਿਆਰਾਂ ਇੱਕੀ ਕੰਬਾਈਨ ਵਾਲਾ ਬਿਆਲੀ ਸੌ ਸੱਠ ਰੁਪਏ, ਸਤਾਰਾਂ ਅਠਾਰਾਂ ਹੱਥ ਵਾਲਾ ਉਨਤਾਲੀ ਸੌ ਪੈਂਹਠ ਰੁਪਏ, ਸਤਾਰਾਂ ਅਠਾਰਾਂ ਕੰਬਾਈਨ ਵਾਲਾ ਸੈਂਤੀ ਸੌ ਅੱਸੀ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗਿਆ। ਉਸ ਤੋਂ ਬਾਅਦ ਰਾਜਪੁਰਾ ਮੰਡੀ ਚੌਦਾਂ ਸੌ ਇੱਕ ਚੌਂਤੀ ਸੌ ਰੁਪਏ, ਗਿਆਰਾਂ ਇੱਕੀ ਤਰਤਾਲੀ ਸੌ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗੀ ਹੈ। ਉਸ ਤੋਂ ਬਾਅਦ ਅੰਮ੍ਰਿਤਸਰ ਸਾਹਿਬ ਮੰਡੀ ਸਤਾਰਾਂ ਅਠਾਰਾਂ ਹੱਥ ਵਾਲਾ ਉਨਤਾਲੀ ਸੌ ਬਿਆਸੀ ਰੁਪਏ, ਗਿਆਰਾਂ ਇੱਕੀ ਪੰਤਾਲੀ ਸੌ ਰੁਪਏ ਪ੍ਰਤੀ ਕੁਆਂਟਲ, ਹੱਥ ਵਾਲੀ ਗਿਆਰਾਂ ਇੱਕੀ ਸੀ। ਅਤੇ ਇਸ ਤੋਂ ਬਾਅਦ ਪੰਦਰਾਂ ਸੌ ਨੌ ਇਕੱਤੀ ਸੌ ਪੰਜਾਹ ਰੁਪਏ, ਚੌਦਾਂ ਸੌ ਇੱਕ ਤੇਤੀ ਸੌ ਵੀਹ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗੀ ਹੈ। ਉਸ ਤੋਂ ਬਾਅਦ ਭੱਟੂ ਮੰਡੀ ਗਿਆਰਾਂ ਇੱਕੀ ਚਾਰ ਹਜ਼ਾਰ ਪੰਜ ਰੁਪਏ, ਪੀਲੂ ਖੇੜਾ ਮੰਡੀ ਗਿਆਰਾਂ ਇੱਕੀ ਚੁਤਾਲੀ ਸੌ ਇੱਕੀ ਰੁਪਏ, ਸਤਾਰਾਂ ਅਠਾਰਾਂ ਉਨਤਾਲੀ ਸੌ ਪੰਜ ਰੁਪਏ, ਅਠਾਰਾਂ ਪਚਾਸੀ ਇਕਤਾਲੀ ਸੌ ਪੰਜਾਹ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗੀ ਹੈ। ਫਤਿਹਾਬਾਦ ਮੰਡੀ ਗਿਆਰਾਂ ਇੱਕੀ ਚਾਰ ਹਜ਼ਾਰ ਪੈਂਤੀ ਰੁਪਏ, ਪੰਦਰਾਂ ਸੌ ਨੌ ਬੱਤੀ ਸੌ ਇਕਤਾਲੀ ਰੁਪਏ, ਅਠਾਰਾਂ ਸੰਤਾਲੀ ਉਨੱਤੀ ਸੌ ਸੱਤਰ ਰੁਪਏ, ਸਤਾਰਾਂ ਅਠਾਰਾਂ ਚੌਂਤੀ ਸੌ ਪਚਾਸੀ ਰੁਪਏ, ਅਠਾਰਾਂ ਪਚਾਸੀ ਅਠੱਤੀ ਸੌ ਚਾਲੀ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗੀ ਹੈ।
ਮੁਕਤਸਰ ਸਾਹਿਬ ਮੰਡੀ ਸਤਾਰਾਂ ਅਠਾਰਾਂ ਛੱਤੀ ਸੌ ਰੁਪਏ, ਚੌਦਾਂ ਸੌ ਇੱਕ ਤੇਤੀ ਸੌ ਅੱਸੀ ਰੁਪਏ, ਅਠਾਰਾਂ ਪਚਾਸੀ ਸੈਂਤੀ ਸੌ ਪੱਚੀ ਰੁਪਏ, ਗਿਆਰਾਂ ਇੱਕੀ ਇਕਤਾਲੀ ਸੌ ਅੱਸੀ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗੀ ਹੈ। ਸੋਨੀਪਤ ਮੰਡੀ ਗਿਆਰਾਂ ਇੱਕੀ ਚੁਤਾਲੀ ਸੌ ਰੁਪਏ, ਸਤਾਰਾਂ ਅਠਾਰਾਂ ਉਨਤਾਲੀ ਸੌ ਰੁਪਏ, ਅਠਾਰਾਂ ਪਚਾਸੀ ਇਕਤਾਲੀ ਸੌ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗੀ ਹੈ। ਰਾਣੀਆਂ ਮੰਡੀ ਚੌਦਾਂ ਸੌ ਇੱਕ ਚੌਂਤੀ ਸੌ ਚੌਂਤੀ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗੀ ਹੈ। ਉਸ ਤੋਂ ਬਾਅਦ ਫਾਜ਼ਿਲਕਾ ਮੰਡੀ ਗਿਆਰਾਂ ਇੱਕੀ ਉਨਤਾਲੀ ਸੌ ਪੱਚੀ ਰੁਪਏ, ਸਤਾਰਾਂ ਅਠਾਰਾਂ ਪੈਂਤੀ ਸੌ ਰੁਪਏ, ਪੰਦਰਾਂ ਸੌ ਨੌ ਉਨੱਤੀ ਸੌ ਪੰਜਾਹ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗੀ ਹੈ। ਤੇ ਅੰਬਾਲਾ ਸਿਟੀ ਗਿਆਰਾਂ ਇੱਕੀ ਤਰਤਾਲੀ ਸੌ ਨੱਬੇ ਰੁਪਏ, ਸਤਾਰਾਂ ਅਠਾਰਾਂ ਅਠੱਤੀ ਸੌ ਨੱਬੇ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗੀ ਹੈ। ਉਸ ਤੋਂ ਬਾਅਦ ਗੱਲ ਕਰਦੇ ਹਾਂ ਭੇਵਾ ਮੰਡੀ ਗਿਆਰਾਂ ਇੱਕੀ ਬਿਆਲੀ ਸੌ ਰੁਪਏ, ਸਤਾਰਾਂ ਅਠਾਰਾਂ ਅਠੱਤੀ ਸੌ ਸੱਠ ਰੁਪਏ, ਜੀਂਦ ਮੰਡੀ ਸਤਾਰਾਂ ਅਠਾਰਾਂ ਉਨਤਾਲੀ ਸੌ ਰੁਪਏ, ਗਿਆਰਾਂ ਇੱਕੀ ਤਰਤਾਲੀ ਸੌ ਸੱਤਰ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗੀ ਹੈ। ਕੈਥਲ ਮੰਡੀ ਸਤਾਰਾਂ ਅਠਾਰਾਂ ਪੈਂਤੀ ਸੌ ਚਾਲੀ ਰੁਪਏ, ਸਤਾਰਾਂ ਅਠਾਰਾਂ ਹੱਥ ਵਾਲਾ ਉਨਤਾਲੀ ਸੌ ਪੱਚੀ ਰੁਪਏ, ਅਠਾਰਾਂ ਪਚਾਸੀ ਕੰਬਾਈਨ ਵਾਲਾ ਛੱਤੀ ਸੌ ਸੱਤਰ ਰੁਪਏ, ਅਠਾਰਾਂ ਪਚਾਸੀ ਹੱਥ ਵਾਲਾ ਚਾਰ ਹਜ਼ਾਰ ਸੱਤਰ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗਿਆ। ਨਰਵਾਣਾ ਮੰਡੀ ਅਠਾਰਾਂ ਪਚਾਸੀ ਉਨਤਾਲੀ ਸੌ ਰੁਪਏ, ਅਠਾਰਾਂ ਪਚਾਸੀ ਕੰਬਾਈਨ ਵਾਲਾ ਛੱਤੀ ਸੌ ਸੱਤਰ ਰੁਪਏ, ਸਤਾਰਾਂ ਅਠਾਰਾਂ ਹੱਥ ਵਾਲਾ ਅਠੱਤੀ ਸੌ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗਿਆ। ਉਸ ਤੋਂ ਬਾਅਦ ਰਤੀਆ ਮੰਡੀ ਪੀ ਵੀ ਵਨ ਇਕੱਤੀ ਸੌ ਗਿਆਰਾਂ ਰੁਪਏ, ਅਠਾਰਾਂ ਪਚਾਸੀ ਪੈਂਤੀ ਸੌ ਇਕਹੱਤਰ ਰੁਪਏ, ਗਿਆਰਾਂ ਇੱਕੀ ਛੱਤੀ ਸੌ ਇੱਕੀ ਰੁਪਏ, ਸਤਾਰਾਂ ਅਠਾਰਾਂ ਪੈਂਤੀ ਸੌ ਇੱਕ ਰੁਪਏ, ਅਠਾਰਾਂ ਸੰਤਾਲੀ ਅਠਾਈ ਸੌ ਪਚਾਨਵੇਂ ਰੁਪਏ, ਪੰਦਰਾਂ ਸੌ ਨੌ ਇਕੱਤੀ ਸੌ ਇਕਾਹਠ ਰੁਪਏ, ਚੌਦਾਂ ਸੌ ਇੱਕ ਚੌਂਤੀ ਸੌ ਪਚੱਤਰ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗਿਆ। ਸਰਸਾ ਮੰਡੀ ਦੀ ਗੱਲ ਕਰਦੇ ਹਾਂ, ਚੌਦਾਂ ਸੌ ਇੱਕ ਚੌਂਤੀ ਸੌ ਸਤਾਰਾਂ ਰੁਪਏ, ਅਠਾਰਾਂ ਸੰਤਾਲੀ ਤਿੰਨ ਹਜ਼ਾਰ ਵੀਹ ਰੁਪਏ, ਪੰਦਰਾਂ ਸੌ ਨੌ ਇਕਤਾਲੀ ਸੌ ਪੰਤਾਲੀ ਰੁਪਏ। ਟੋਹਾਣਾ ਮੰਡੀ ਚੌਦਾਂ ਸੌ ਇੱਕ ਪੈਂਤੀ ਸੌ ਪੱਚੀ ਰੁਪਏ, ਗਿਆਰਾਂ ਇੱਕੀ ਹੱਥ ਵਾਲਾ ਚਾਰ ਹਜ਼ਾਰ ਪੰਜਾਹ ਰੁਪਏ, ਪੰਦਰਾਂ ਸੌ ਨੌ ਕੰਬਾਈਨ ਵਾਲਾ ਬੱਤੀ ਸੌ ਚਾਲੀ ਰੁਪਏ, ਅਠਾਰਾਂ ਪਚਾਸੀ ਉਨਤਾਲੀ ਸੌ ਰੁਪਏ, ਅਠਾਰਾਂ ਸੰਤਾਲੀ ਉਨੱਤੀ ਸੌ ਸੱਤਰ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗਿਆ। ਗੋਨਿਆਣਾ ਮੰਡੀ ਸਤਾਰਾਂ ਅਠਾਰਾਂ ਕੰਬਾਈਨ ਵਾਲਾ ਪੈਂਤੀ ਸੌ ਪਚਾਨਵੇਂ ਰੁਪਏ, ਅਠਾਰਾਂ ਸੰਤਾਲੀ ਅਠੱਤੀ ਅਠਾਈ ਸੌ ਵੀਹ ਰੁਪਏ। ਸਮਾਣਾ ਮੰਡੀ ਪੰਦਰਾਂ ਸੌ ਨੌ ਕੰਬਾਈਨ ਵਾਲਾ ਅਠਾਈ ਸੌ ਤੋਂ ਲੈ ਕੇ ਬੱਤੀ ਸੌ ਪੰਜਾਹ ਰੁਪਏ, ਅਠਾਰਾਂ ਸੰਤਾਲੀ ਪੱਚੀ ਸੌ ਤੋਂ ਤਿੰਨ ਹਜ਼ਾਰ ਵੀਹ ਰੁਪਏ, ਗਿਆਰਾਂ ਇੱਕੀ ਉਨਤਾਲੀ ਸੌ ਰੁਪਏ, ਸਤਾਰਾਂ ਅਠਾਰਾਂ ਸੈਂਤੀ ਸੌ ਪੰਜਾਹ ਰੁਪਏ, ਚੌਦਾਂ ਸੌ ਇੱਕ ਅਠਾਈ ਸੌ ਤੋਂ ਲੈ ਕੇ ਪੈਂਤੀ ਸੌ ਪੈਂਤੀ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਰਹੀ ਹੈ। ਸੋ ਕਿਸਾਨ ਵੀਰੋ, ਇਹ ਮੇਨ ਮੇਨ ਮੰਡੀਆਂ ਦੇ ਰੇਟ ਸੀ ਤੁਹਾਡੇ ਨਾਲ ਸਾਂਝੇ ਕੀਤੇ ਨੇ। ਜੇ ਕਿਸੇ ਮੇਰੇ ਕਿਸਾਨ ਵੀਰ ਨੇ ਮੰਡੀ ਦੇ ਵਿੱਚ ਆਪਦਾ ਝੋਨਾ ਵੇਚਿਆ ਤਾਂ ਕਿਰਪਾ ਕਰਕੇ ਕੀ ਰੇਟ ਸੀ, ਕਿਹੜੀ ਵੈਰਾਈਟੀ ਸੀ, ਕਿਹੜੀ ਮੰਡੀ ਦੇ ਵਿੱਚ ਵੇਚਿਆ, ਜ਼ਰੂਰ ਦੱਸਿਆ ਕਰੋ ਤਾਂ ਜੋ ਸਾਰੇ ਕਿਸਾਨ ਵੀਰ ਇਸ ਤੋਂ ਜਾਣਕਾਰੀ ਲੈ ਸਕਣ। ਤੇ ਵੀਡੀਓ ਚੰਗੀ ਲੱਗੀ ਵੱਧ ਤੋਂ ਵੱਧ ਕਿਸਾਨ ਵੀਰਾਂ ਨਾਲ ਜ਼ਰੂਰ ਸਾਂਝੀ ਕਰਿਆ ਕਰੋ। ਨਾਲ ਦੀ ਨਾਲ ਆਪਦੇ ਵਿਚਾਰ ਵੀ ਸਾਂਝੇ ਕਰਿਆ ਕਰੋ, ਆਉਣ ਵਾਲੇ ਦਿਨਾਂ ਦੇ ਵਿੱਚ ਮਾਰਕੀਟ ਦਾ ਕੀ ਰੁਖ ਰਹਿ ਸਕਦਾ। ਨਾਲ ਦੀ ਨਾਲ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ। ਇਹੀ ਵੀਡੀਓ ਜੇ ਤੁਸੀਂ ਫੇਸਬੁੱਕ ਪੇਜ ਤੇ ਦੇਖ ਰਹੇ ਹੋ ਤਾਂ ਪੇਜ ਨੂੰ ਵੀ ਲਾਈਕ ਤੇ ਫੋਲੋ ਕਰਨਾ ਨਾ ਭੁੱਲਿਓ। ਬਹੁਤ ਬਹੁਤ ਧੰਨਵਾਦ ਕਿਸਾਨ ਵੀਰੋ, ਤੁਹਾਡਾ ਦਿਨ ਸ਼ੁਭ ਹੋਵੇ।